ਅੰਮ੍ਰਿਤਸਰ ਖਾਲਸਾ ਕਾਲਜ ਵਿਖੇ ਸਵਰਗਵਾਸੀ ਜੋਗਿੰਦਰ ਸਿੰਘ ਮਾਨ ਯਾਦਗਾਰ ਓਪਨ ਪੰਜਾਬ ਫੁੱਟਬਾਲ ਟੂਰਨਾਮੈਂਟ ਦਾ ਅੱਜ ਫਾਈਨਲ ਮੈਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਡਾਕਟਰ ਨਵਪ੍ਰੀਤ ਸਿੰਘ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਉਹਨਾਂ ਦੇ ਨਾਲ ਸਰਦਾਰ ਸੁਖਚੈਨ ਸਿੰਘ, ਐਕਸਾਈਜ਼ ਸਾਬਕਾ ਕਮਿਸ਼ਨਰ ਅਤੇ ਮਨਿੰਦਰ ਸਿੰਘ ਗੁਮਟਾਲਾ ਨੇ ਹਾਜ਼ਰੀ ਭਰੀ ਅਤੇ ਫਸਟ ਪ੍ਰਾਈਜ਼ ਚਾਲੀ, ਸੈਕੰਡ ਪ੍ਰਾਈਜ਼ ਤੀਹ ਹਜ਼ਾਰ ਅਤੇ ਥਰਡ ਨੂੰ ਇਕੱਤੀ ਸੌ ਇਨਾਮ ਵਜੋਂ ਦਿੱਤਾ ਗਿਆ। ਇਸ ਮੌਕੇ ਤੇ ਪ੍ਰਧਾਨ ਮਨਿੰਦਰ ਸਿੰਘ ਅਟਾਰੀ, ਜਨਰਲ ਸੈਕਟਰੀ ਅੰਮ੍ਰਿਤਪਾਲ ਸਿੰਘ, ਸੈਕਟਰੀ ਸਰਬਜੀਤ ਸਿੰਘ ਪਿੰਕਾ, ਵਾਈਸ ਪ੍ਰਧਾਨ ਸਵਰਨ ਸਿੰਘ ਰੇਲਵੇ, ਸਤਨਾਮ ਸਿੰਘ ਸਾਬੀ, ਗੁਰਵਿੰਦਰ ਸਿੰਘ ਟਿੰਮੀ, ਦਵਿੰਦਰ ਸਿੰਘ, ਮਨਿੰਦਰ ਸਿੰਘ ਹੈਪੀ, ਭੁਪਿੰਦਰਪਾਲ ਸਿੰਘ, ਰਾਜਿੰਦਰ ਸਿੰਘ, ਚਰਨਜੀਤ ਸਿੰਘ ਲਾਡੀ, ਏਐਸਆਈ ਨਰਿੰਦਰ ਸਿੰਘ ਟੋਨੀ ਸਮੇਤ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਭਾਗ ਲਿਆ।
ਇਹ ਸਵਰਗੀ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਯਾਦਗਾਰੀ ਟੂਰਨਾਮੈਂਟ ਦਾ ਇਹ ਉੱਨੀਵਾਂ ਟੂਰਨਾਮੈਂਟ ਸੀ। ਇੱਥੇ ਬਾਰਾਂ ਕਲੱਬਸ ਨੇ ਪਾਰਟਿਸਿਪੇਟ ਕੀਤਾ ਔਰ ਅ, ਪਹਿਲੀਆਂ ਜਿੰਨੇ ਵੀ ਟੂਰਨਾਮੈਂਟ ਹੋਏ ਆ, ਹਰ ਵਾਰੀ ਮੈਂ ਦੇਖਦਾ ਕਿ ਉਹਦੀ ਸਟੈਂਡਰਡ ਜਿਹੜਾ ਹੈਗਾ ਉਹ ਅਪ ਹੋ ਰਿਹਾ। ਉਹਨਾਂ ਦੀ ਕੋਚਿੰਗ, ਉਹਨਾਂ ਦਾ ਬਾਲ ਡ੍ਰਿਬਲਿੰਗ, ਉਹਨਾਂ ਦੇ ਗੋਲ ਦੀ ਜਿਹੜੀ ਹੈਗੀ ਹੈ ਪਾਸ ਕਰਨਾ ਇੱਕ ਦੂਜੇ ਨੂੰ, ਔਰ ਅ, ਇੱਕ ਇਹਦੇ ਵਿੱਚ ਜਿਹੜੀ ਸਪਿਰਿਟ ਹੁੰਦੀ ਨਾ, ਜਿਹੜੀ ਗੋਲ ਕਰਨ ਦੀ ਸ਼ਾਰਪ, ਉਹ ਅੱਗੇ ਨਾਲੋਂ ਬੈਟਰ ਹੋਈ ਹੈ।